ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome to my channel Mandeep Mehra. ਤੇ ਹਾਂਜੀ, ਮੈਂ ਮਨਦੀਪ ਮਹਿਰਾ। ਅੱਜ ਆਪਾਂ ਤੁਹਾਨੂੰ ਕੰਬਲ ਤੇ ਉੱਪਰ ਨਾ ਗਲਾਫ ਚੜਾਉਣਾ ਦੱਸਾਂਗੇ। ਡਬਲ ਬੈੱਡ ਦਾ ਕੰਬਲ ਹੁੰਦਾ ਹੈਗਾ ਜਿਹੜਾ, ਜਦੋਂ ਨਾ ਆਪਾਂ ਇੱਦਾਂ ਹੀ ਚੜਾ ਲੈਂਦੇ ਜਾਂ ਤੋਪੇ ਤੁੱਪੇ ਲਗਾ ਲੈਂਦੇ ਹੈਗੇ, ਉਹ ਆਪਣਾ ਕੰਬਲ ਹੈਗਾ ਜਿਹੜਾ ਇਕੱਠਾ ਹੁੰਦਾ ਰਹਿੰਦਾ ਹੈਗਾ। ਇਸ ਲਈ ਆਪਾਂ ਤੁਹਾਨੂੰ ਸਹੀ ਤਰੀਕਾ ਦੱਸਾਂਗੇ ਵੀ ਕੰਬਲ ਤੇ ਗਲਾਫ ਆ ਜਿਹੜਾ ਕਿੱਦਾਂ ਚੜਾਉਣਾ ਹੈਗਾ। ਆ ਦੇਖੋ ਜੀ, ਪਹਿਲਾਂ ਆਪਾਂ ਨੇ ਜਿਹੜਾ ਗਲਾਫ ਹੈਗਾ ਆਪਣਾ ਵਿਛਾ ਲਿਆ। ਆਹ ਵਾਲਾ ਆਪਣਾ ਕੰਬਲ ਦਾ ਗਲਾਫ ਹੈਗਾ। ਆਹ ਉੱਪਰ ਆਪਾਂ ਇਹਦੇ ਉੱਪਰ ਹੀ ਇੱਦਾਂ ਹੀ ਸਹੀ ਕਰਕੇ ਕੰਬਲ ਆ ਜਿਹੜਾ ਵਿਛਾ ਲਿਆ। ਗਲਾਫ ਨੂੰ ਆਪਣੇ ਪੁੱਠਾ ਕਰ ਲਿਆ। ਦੇਖੋ, ਕੰਬਲ ਦੀ ਆਪਣੀ ਕੋਈ ਪੁੱਠ ਸਿੱਧ ਨਹੀਂ ਹੈਗੀ, ਦੋਨੇ ਸਾਈਡ ਹੀ ਸਿੱਧਾ ਪਾਸਾ ਹੈਗਾ। ਇੱਧਰੋਂ ਵੀ ਸਿੱਧਾ ਹੈਗਾ ਆਪਣੇ ਕੰਬਲ ਦਾ ਜਿਹੜਾ, ਇੱਧਰੋਂ ਵੀ। ਇਹ ਟੂ ਸਾਈਡਡ ਕੰਬਲ ਹੈਗਾ ਜਿਹੜਾ। ਹਾਂਜੀ, ਆਪਾਂ ਹੁਣ ਇਹ 'ਤੇ ਗਲਾਫ ਚੜਾਉਣ ਦੱਸਾਂਗੇ ਤੁਹਾਨੂੰ। ਇਹਦੇ ਲਈ ਆਪਾਂ ਨੇ ਆਹ ਨਾ ਡੋਰੀਆਂ ਤਿਆਰ ਕਰੀਆਂ ਨੇ, ਸਟਿਕਸ। ਦੇਖੋ, ਇਹ ਆਪਣੇ ਘਰੇ ਤਿਆਰ ਕਰੀਆਂ ਨੇ। ਆਪਣੇ ਲਈ ਵਾਧੂ ਜਿਹੜੇ ਸੂਟ ਆਉਂਦੇ ਨੇ, ਉਹਨਾਂ 'ਚੋਂ ਲੀਰ ਬਚ ਜਾਂਦੀ ਹੈਗੀ, ਆਪਾਂ ਨੇ ਉਹਦੀਆਂ ਤਿਆਰ ਕਰ ਲਈਆਂ ਇੱਦਾਂ ਸਿਲਾਈ ਲਗਾ ਕੇ। ਆਹ ਦੇਖੋ, ਆਹ ਵੈਲਵਟ ਦੇ ਸੀ, ਇਹਨੂੰ ਬਸ ਓਨਲੀ ਇੱਕ ਕੱਟ ਕਰਕੇ, ਇੱਕ ਇੱਕ ਇੰਚ ਦੀ ਕੱਟ ਕਰਕੇ ਖਿੱਚ ਕਰ ਲਈ, ਇਹਦੇ ਵਿੱਚੋਂ ਧਾਗੇ ਨਿਕਲਦੇ ਹੁੰਦੇ ਅਤੇ ਆਪਣੀ ਜਿਹੜੀ ਤਣੀਆਂ ਨੇ ਤਿਆਰ ਹੋ ਗਈਆਂ। ਇਸ ਤੋਂ ਬਾਅਦ ਆਪਣੇ ਸੂਈ ਦੇ ਵਿੱਚ ਚਾਰ ਲੜਾ ਧਾਗਾ ਪਾ ਲਿਆ। ਚਲੋ ਤੁਹਾਨੂੰ ਦੱਸਦੇ ਹਾਂ ਕੀ ਕਰਨਾ ਇੱਦੋਂ ਅੱਗੇ। ਮੇਰੇ ਮੂੰਹ ਦੀ ਵੀਡੀਓ ਨਾ ਬਣਾਈ ਚੰਗਾ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ ਹੈਗਾ, ਇੱਧਰ ਇੱਕ ਖੂੰਜੇ ਤੋਂ ਨਾ ਇੱਦਾਂ ਆਪਾਂ ਜਿਹੜੀ ਤਣੀ ਹੈਗੀ ਅਟੈਚ ਕਰ ਦਾਂਗੇ ਚੰਗੀ ਤਰ੍ਹਾਂ। ਪੂਰਾ ਪੱਕਾ ਕੰਮ ਕਰਾਂਗੇ ਆਪਾਂ, ਜਿਹੜੇ ਦੁਬਾਰਾ ਗੱਠ ਨਾ ਖੁੱਲੇ। ਜਿੱਥੇ ਆਪਣੇ ਕੰਬਲ ਦੀਆਂ ਸਿਲਾਈਆਂ ਲੱਗੀਆਂ ਹੋਈਆਂ ਨੇ, ਉੱਥੇ ਉੱਥੇ ਲਗਾਵਾਂਗੇ ਗਲਾਫ ਦੀਆਂ, ਸੌਰੀ। ਇਹ ਧਾਗਾ ਥੋੜ੍ਹਾ ਜਿਹਾ ਉਲਝਦਾ ਹੈਗਾ, ਥੋੜ੍ਹਾ ਜਿਹਾ ਘੱਟ ਪਾ ਲਿਓ, ਛੋਟਾ ਮੈਂ ਵੱਡਾ ਪਾ ਲਿਆ। ਇੱਕ ਥੋੜ੍ਹਾ ਠੰਡ ਦਾ ਮੌਸਮ ਹੋਣ ਕਰਕੇ ਹੱਥ ਵੀ ਹੋਰ ਹੀ ਹੋਏ ਰਹਿੰਦੇ ਆ। ਲਵੇ ਕਰ ਦਿੱਤੇ ਇੱਧਰ ਉੱਪਰ। ਚੰਗੀ ਤਰ੍ਹਾਂ ਆਪਾਂ ਇੱਥੇ ਗੱਠ ਲਾ ਦਾਂਗੇ। ਇਹ ਆਪਾਂ ਨਾ ਇਹ ਕਿਹੜਾ ਆਪਾਂ ਨੇ ਉਧੇੜਨੀ ਹੈਗੀ ਇਹ ਤੋਂ ਬਾਅਦ ਤਾਂ ਨਹੀਂ ਵੀ ਆਪਾਂ ਕੱਚਾ ਜਿਹਾ ਕੰਮ ਕਰਾਂਗੇ, ਪੱਕਾ ਕੰਮ ਕਰਾਂਗੇ। ਤੋਪੇ ਆ ਜਿਹੜੇ ਆਪਾਂ ਕੱਚੇ ਜਿਹੇ ਲਗਾ ਦਿੰਦੇ ਹੈਗੇ, ਬੱਚੇ ਹੁੰਦੇ ਨੇ ਜਿਹੜੇ ਆਪਣੇ ਚੌੜ ਵੱਧ ਕਰਦੇ ਹੈਗੇ ਅਤੇ ਉਹ ਤੋਪੇ ਉਧੇੜ ਦਿੰਦੇ ਆ। ਕੰਬਲ ਆ ਜਿਹੜਾ ਵਾਰੀ ਵਾਰੀ ਵਿੱਚ ਇਕੱਠਾ ਹੋਈ ਜਾ ਰਿਹਾ ਹੈਗਾ। ਮੇਰਾ ਪਹਿਲਾਂ ਇਸੇ ਤਰੀਕੇ ਨਾਲ ਹੀ ਚੜਾਇਆ ਹੋਇਆ ਸੀ। ਹਾਂਜੀ, ਇਸ ਤੋਂ ਬਾਅਦ ਆਪਾਂ ਨੇ ਜਿਹੜਾ ਨੀਚੇ ਵਾਲਾ ਖੂੰਜਾ ਗਾ ਇੱਥੇ ਰੈਡੀ ਕਰਿਆ ਗਾ। ਹੁਣ ਆਪਾਂ ਕੰਬਲ ਦੇ ਵੀ ਇਸੇ ਤਰੀਕੇ ਨਾਲ ਹੀ ਇੱਧਰਲੀ ਸਾਈਡ ਜਿਹੜੀ ਆ ਤਣੀ ਹੈਗੀ ਜੋੜ ਲਵਾਂਗੇ ਚੰਗੀ ਤਰ੍ਹਾਂ।
ਇਸ ਤੋਂ ਬਾਅਦ ਆਪਾਂ ਨਾ ਇਹਨਾਂ ਦੋਨਾਂ ਨੂੰ ਗੱਠ ਦੇ ਦੇਵਾਂਗੇ ਇਸੇ ਤਰੀਕੇ ਨਾਲ, ਦੇਖੋ ਚੰਗੀ ਤਰ੍ਹਾਂ। ਦੇਖੋ ਜੀ, ਆਪਣਾ ਕੰਬਲ ਆ ਜਿਹੜਾ ਇੱਧਰ ਉੱਧਰ ਨਹੀਂ ਜਾਊਗਾ ਹੁਣ। ਇਸ ਤਰੀਕੇ ਨਾਲ ਹੀ ਆਪਾਂ ਨਾ ਜਿੱਥੇ ਜਿੱਥੇ ਤੁਹਾਨੂੰ ਲੋਟ ਲੱਗਦਾ ਗਾ, ਉੱਥੇ ਉੱਥੇ ਆਪਾਂ ਜਿਹੜਾ ਤਣੀਆਂ ਨੇ ਜੋੜ ਦੇਵਾਂਗੇ। ਆਪਾਂ ਕੰਬਲ ਦੇ ਇੱਥੇ ਤਿੰਨ ਤਿੰਨ ਲਾਵਾਂਗੇ ਇੱਕ ਸਾਈਡ 'ਤੇ। ਦੇਖੋ, ਇੱਕ ਆਪਾਂ ਵਿਚਾਲੇ ਲਗਾ ਦਾਂਗੇ, ਇੱਕ ਆਪਾਂ ਇੱਧਰਲੀ ਸਾਈਡ ਇੱਦਾਂ ਹੀ ਉੱਪਰ ਨਾਲੇ ਗਲਾਫ 'ਤੇ ਨਾਲ ਨੀਚੇ ਕੰਬਲ 'ਤੇ ਲਗਾਵਾਂਗੇ, ਇੱਧਰ ਵੀ ਇੱਥੇ ਵਿਚਾਲੇ ਲਗਾਵਾਂਗੇ ਇੱਥੇ, ਮਤਲਬ ਸਾਰੇ ਚਾਰੇ ਜਗ੍ਹਾ 'ਤੇ ਆਪਾਂ ਜਿਹੜੇ ਕੰਬਲ 'ਤੇ ਤਣੀਆਂ ਲਗਾ ਲਵਾਂਗੇ। ਤੁਹਾਨੂੰ ਲਗਾ ਕੇ ਦੱਸ ਦਿਆਂਗੇ। ਹਾਂਜੀ, ਆਪਾਂ ਨੇ ਜਿਹੜੀਆਂ ਤਣੀਆਂ ਨੇ ਦੇਖੋ ਇਸ ਤਰੀਕੇ ਨਾਲ ਜੋੜ ਲਗਾ ਕੇ ਬੰਨ੍ਹ ਲਈਆਂ ਨੇ, ਤੋਪੇ ਲਗਾ ਕੇ। ਦੇਖੋ, ਆਪਣਾ ਨਾ ਇੱਕ ਵਾਰੀ ਇਹ ਪੱਕਾ ਕੰਮ ਕਰ ਲਿਆ, ਮੁੜ ਕੇ ਤੁਹਾਨੂੰ ਸਾਰੀ ਉਮਰ ਲੋੜ ਨਹੀਂ ਹੈਗੀ ਤੇ ਤੋਪੇ ਲਗਾਉਣ ਦੀ। ਬਸ ਜਦੋਂ ਧੋਣਾ ਹੋਊਗਾ ਉਦੋਂ ਆਪਾਂ ਕੰਬਲ ਨੂੰ ਸਿੱਧਾ ਕਰ ਕੱਢ ਕੇ ਇਹਦੇ ਵਿੱਚੋਂ ਗੱਠਾਂ ਖੋਲ੍ਹ ਕੇ ਉਹ ਕਰ ਲਿਆ ਕਰਾਂਗੇ। ਬਸ ਇੱਧਰ ਜਿੱਪ ਵਾਲੀ ਸਾਈਡ ਆਪਾਂ ਨੇ ਜਿਹੜੀਆਂ ਤਣੀਆਂ ਨੇ ਹਜੇ ਲਗਾਈਆਂ ਨੇਗੀਆਂ, ਇੱਥੇ ਆਪਾਂ ਉਹਨਾਂ ਲਈ ਇੱਕ ਤੋਪਾ ਲਗਾ ਦਾਂਗੇ। ਚੱਲ ਇੱਕ ਤੋਪੇ ਨਾਲ ਤਾਂ ਕੀ ਹੁੰਦਾ ਹੈਗਾ। ਦੇਖੋ, ਆਪਾਂ ਨੇ ਜਿਹੜੇ ਇਸ ਤਰੀਕੇ ਨਾਲ ਬੰਨ੍ਹ ਲਿਆ। ਹੁਣ ਆਪਾਂ ਤੁਹਾਨੂੰ ਕੰਬਲ ਨੂੰ ਨਾ ਵਿੱਚ ਐਡਜਸਟ ਕਰਨਾ ਦੱਸਾਂਗੇ ਵੀ ਕਿਵੇਂ ਪਊਗਾ। ਇਹਦੇ ਲਈ ਕੰਬਲ ਨੂੰ ਆਪਾਂ ਨੇ ਇਸ ਤਰੀਕੇ ਨਾਲ ਫੋਲਡ ਕਰਾਂਗੇ। ਮੈਂ ਇੱਕ ਫੜੀ ਉਰੇ ਆ ਕੇ ਮੋਬਾਈਲ। ਹਾਂਜੀ, ਆਪਾਂ ਨਾ ਇੱਧਰੋਂ ਐਂ ਇਕੱਠਾ ਕਰਦੇ ਹੋਏ ਸਿਰੇ ਤੱਕ ਲੈ ਕੇ ਜਾਵਾਂਗੇ। ਜਦੋਂ ਇੱਧਰ ਇਕੱਠਾ ਕਰੂੰ, ਇੱਧਰੋਂ ਆ ਜਾਊ। ਹੈਗਾ ਜਿਹੜਾ ਚੜ੍ਹ ਗਿਆ ਗਾ ਕੰਬਲ ਦੇ ਉੱਪਰ। ਇਸ ਤੋਂ ਬਾਅਦ ਆਪਾਂ ਆਹ ਵਾਲੀ ਜਿੱਪ ਆ ਜਿਹੜੀ ਬੰਦ ਕਰ ਦੇਵਾਂਗੇ ਅਤੇ ਇੱਥੇ ਆਪਾਂ ਇੱਕ ਤੋਪਾ ਲਗਾ ਦੇਵਾਂਗੇ ਜਿੱਪ ਵਾਲੀ ਜਗ੍ਹਾ 'ਤੇ। ਇਹ ਨਾ ਤਿਲਕਣਾ ਗਾ ਥੋੜ੍ਹਾ ਜਿਹਾ ਕੰਬਲ ਵੈਲਵਟ ਦਾ ਗਾ, ਅੰਦਰਲੀ ਸਾਈਡ ਤਿਲਕਣ ਹੋ ਜਾਂਦੇ, ਤੇ ਇਹ ਇਕੱਠਾ ਵਾਲਾ ਹੁੰਦਾ ਸੀ। ਹੁਣ ਆਪਣਾ ਜਿਹੜਾ ਕੰਬਲ ਆ ਬਿਲਕੁਲ ਵੀ ਇਕੱਠਾ ਨਹੀਂ ਹੋਊਗਾ। ਦੇਖੋ, ਤੁਹਾਨੂੰ ਇੱਥੋਂ ਜਿੱਥੋਂ ਆਪਣੇ ਲੈ ਹੁਣ ਬਿਲਕੁਲ ਵੀ ਇਕੱਠਾ ਨਹੀਂ ਹੋ ਰਿਹਾ। ਦੇਖੋ, ਜਿੰਨਾ ਮਰਜ਼ੀ ਜਵਾਕ ਖਿੱਚੀ ਜਾਣ। ਲੈ ਆਹ ਦੇਖੋ ਜੀ, ਬਿਲਕੁਲ ਵੀ ਬਲ ਨਹੀਂ ਇਹਦੇ ਵਿੱਚ ਪੈ ਰਿਹਾ। ਹੁਣ ਆਪਣਾ ਜਿਹੜਾ ਪੱਕਾ ਹੱਲ ਹੋ ਗਿਆ ਕੰਬਲ ਦਾ। ਦੇਖੋ, ਹਾਂਜੀ, ਜੇ ਤੁਹਾਨੂੰ ਤਰੀਕਾ ਵਧੀਆ ਲੱਗਿਆ ਤਾਂ ਪਲੀਜ਼ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। Thank you all of you.